ਸਤਿ ਸ੍ਰੀ ਅਕਾਲ।
ਅੱਜ ਆਪਾਂ ਗੱਲ ਕਰ ਰਹੇ ਹਾਂ AIIMS NORCET ਨੌਂ ਦੀ, ਜਿਹੜਾ ਨਰਸਿੰਗ ਅਫਸਰਾਂ ਦੀ ਭਰਤੀ ਲਈ ਹੋ ਰਿਹਾ।
ਹਾਂਜੀ, ਸਾਡੇ ਕੋਲ AIIMS ਦਾ ਨਵਾਂ ਨੋਟਿਸ ਹੈ, ਬਾਈ ਜੁਲਾਈ ਦੋ ਹਜ਼ਾਰ ਪੱਚੀ ਵਾਲਾ, ਨੰਬਰ ਛੱਬੀ ਅਠਾਸੀ ਦੋ ਹਜ਼ਾਰ ਪੱਚੀ। ਇਸ ਤੇ ਡੂੰਘਾਈ ਨਾਲ ਨਜ਼ਰ ਮਾਰਦੇ ਹਾਂ।
ਬਿਲਕੁਲ।
ਮਕਸਦ ਇਹ ਵਾ ਕਿ ਜਿਹੜੇ ਵੀ ਉਮੀਦਵਾਰ ਤਿਆਰੀ ਕਰ ਰਹੇ ਨੇ, ਉਹਨਾਂ ਨੂੰ ਸਾਰੀ ਅਹਿਮ ਜਾਣਕਾਰੀ, ਮਤਲਬ ਪ੍ਰਕਿਰਿਆ, ਯੋਗਤਾ, ਪੇਪਰ ਕਿਵੇਂ ਹੋਊਗਾ, ਸਭ ਕਲੀਅਰ ਹੋ ਜਾਵੇ।
ਹਾਂਜੀ, ਬਹੁਤ ਜ਼ਰੂਰੀ ਹੈ।
ਤੇ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਮ, ਯੋਗਤਾ ਦੀ ਗੱਲ ਕਰੀਏ, ਕੌਣ-ਕੌਣ ਅਪਲਾਈ ਕਰ ਸਕਦਾ ਹੈ?
ਹਾਂਜੀ, ਦੇਖੋ, ਯੋਗਤਾ ਲਈ ਨਾ ਮੁੱਖ ਤੌਰ ਤੇ ਦੋ ਰਸਤੇ ਨੇ।
ਇੱਕ ਤਾਂ ਜਿਨ੍ਹਾਂ ਕੋਲ ਬੀਐਸਸੀ ਨਰਸਿੰਗ ਦੀ ਕੋਈ ਡਿਗਰੀ ਹੈ।
ਜਿਵੇਂ ਕਿ ਬੀਐਸਸੀ ਆਨਰਸ ਜਾਂ ਪੋਸਟ ਬੇਸਿਕ ਬੀਐਸਸੀ।
ਹਾਂ, ਬਿਲਕੁਲ, B S C honours nursing, B S C nursing ਜਾਂ ਪੋਸਟ ਬੇਸਿਕ ਬੀਐਸਸੀ ਨਰਸਿੰਗ। ਇਹ ਕਿਸੇ ਮਾਨਤਾ ਪ੍ਰਾਪਤ ਸੰਸਥਾ ਤੋਂ ਹੋਣੀ ਚਾਹੀਦੀ ਹੈ।
ਠੀਕ।
ਤੇ ਦੂਜਾ ਰਸਤਾ?
ਦੂਜਾ ਹੈਗਾ ਜਨਰਲ ਨਰਸਿੰਗ ਮਿਡਵਾਈਫਰੀ, ਯਾਨੀ ਜੀਐਨਐਮ ਡਿਪਲੋਮਾ, ਪਰ ਇਹਦੇ ਨਾਲ ਇੱਕ ਸ਼ਰਤ ਹੈ।
ਅੱਛਾ, ਓਕੇ।
ਜੀਐਨਐਮ ਵਾਲਿਆਂ ਨੂੰ ਘੱਟੋ-ਘੱਟ ਪੰਜਾਹ ਬਿਸਤਰਿਆਂ ਵਾਲੇ ਹਸਪੀਟਲ ਵਿੱਚ ਦੋ ਸਾਲ ਦਾ ਤਜਰਬਾ ਚਾਹੀਦਾ ਹੈ।
ਓਕੇ, ਦੋ ਸਾਲ ਦਾ ਤਜਰਬਾ। ਤੇ ਇਹ ਬੀਐਸਸੀ ਵਾਲਿਆਂ ਲਈ ਨਹੀਂ?
ਨਹੀਂ, ਬੀਐਸਸੀ ਵਾਲਿਆਂ ਲਈ ਤਜਰਬੇ ਦੀ ਸ਼ਰਤ ਨਹੀਂ ਹੈਗੀ, ਇਹ ਸਿਰਫ ਜੀਐਨਐਮ ਵਾਲਿਆਂ ਲਈ ਹੈ।
ਅੱਛਾ, ਤੇ ਇਹ ਜਿਹੜਾ ਜੀਐਨਐਮ ਵਾਲਿਆਂ ਦਾ ਤਜਰਬਾ ਹੈ, ਇਹ ਕਦੋਂ ਦਾ ਹੋਣਾ ਚਾਹੀਦਾ ਹੈ?
ਹਾਂ, ਇਹ ਬਹੁਤ ਅਹਿਮ ਨੁਕਤਾ ਹੈ। ਨੋਟਿਸ ਸਾਫ਼ ਕਹਿੰਦਾ ਹੈ ਕਿ ਇਹ ਦੋ ਸਾਲ ਦਾ ਤਜਰਬਾ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਦਾ ਅਤੇ ਸਟੇਟ ਜਾਂ ਇੰਡੀਅਨ ਨਰਸਿੰਗ ਕੌਂਸਲ ਨਾਲ ਰਜਿਸਟ੍ਰੇਸ਼ਨ ਹੋਣ ਤੋਂ ਬਾਅਦ ਦਾ ਹੋਣਾ ਚਾਹੀਦਾ ਹੈ।
ਓ ਅੱਛਾ, ਮਤਲਬ ਪੋਸਟ ਕੁਆਲੀਫਿਕੇਸ਼ਨ ਤੇ ਪੋਸਟ ਰਜਿਸਟ੍ਰੇਸ਼ਨ।
ਬਿਲਕੁਲ। ਤੇ ਨਾਲੇ ਸਾਰੇ ਹੀ ਉਮੀਦਵਾਰਾਂ ਲਈ, ਭਾਵੇਂ ਬੀਐਸਸੀ ਹੋਵੇ ਜਾਂ ਜੀਐਨਐਮ, ਉਹਨਾਂ ਦਾ ਸਟੇਟ ਜਾਂ ਇੰਡੀਅਨ ਨਰਸਿੰਗ ਕੌਂਸਲ ਨਾਲ ਨਰਸ ਤੇ ਮਿਡਵਾਈਫ ਵਜੋਂ ਰਜਿਸਟਰਡ ਹੋਣਾ ਲਾਜ਼ਮੀ ਹੈ।
ਸਮਝ ਗਈ। ਤੇ ਉਮਰ ਸੀਮਾ ਕੀ ਹੈ?
ਉਮਰ ਹੈਗੀ ਹੈ ਅਠਾਰਾਂ ਤੋਂ ਤੀਹ ਸਾਲ।
ਅਠਾਰਾਂ ਤੋਂ ਤੀਹ ਸਾਲ। ਇਹ ਕਦੋਂ ਤੱਕ?
ਇਹ ਜਿਹੜੀ ਆਨਲਾਈਨ ਅਰਜ਼ੀ ਦੀ ਆਖਰੀ ਮਿਤੀ ਹੈ, ਯਾਨੀ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ, ਉਸ ਤਾਰੀਖ ਤੱਕ ਗਿਣੀ ਜਾਏਗੀ।
ਠੀਕ ਹੈ। ਤੇ ਉਮਰ ਵਿੱਚ ਛੂਟ ਵਗੈਰਾ?
ਹਾਂਜੀ, ਉਹ ਹੈਗੀ ਆ। ਜਿਹੜੀਆਂ ਰਾਖਵੀਆਂ ਸ਼੍ਰੇਣੀਆਂ ਨੇ, ਜਿਵੇਂ ਐਸਸੀ, ਐਸਟੀ, ਓਬੀਸੀ, ਪੀਡਬਲਯੂਬੀਡੀ ਤੇ ਸਾਬਕਾ ਸੈਨਿਕ, ਉਹਨਾਂ ਲਈ ਸਰਕਾਰੀ ਨਿਯਮਾਂ ਮੁਤਾਬਕ ਛੋਟ ਮਿਲੇਗੀ। ਉਹਦਾ ਪੂਰਾ ਵੇਰਵਾ ਨੋਟਿਸ ਵਿੱਚ ਦਿੱਤਾ ਹੋਇਆ ਹੈ।
ਠੀਕ ਹੈ, ਚਲੋ ਅੱਗੇ ਵਧਦੇ ਹਾਂ। ਅਰਜ਼ੀ ਫੀਸ ਤੇ ਕੁਝ ਮਹੱਤਵਪੂਰਨ ਤਾਰੀਖਾਂ ਬਾਰੇ ਦੱਸੋ।
ਹਾਂਜੀ, ਫੀਸ ਜਿਹੜੀ ਹੈ ਜਨਰਲ ਤੇ ਓਬੀਸੀ ਉਮੀਦਵਾਰਾਂ ਲਈ ਹੈ ਤਿੰਨ ਹਜ਼ਾਰ ਰੁਪਏ।
ਤਿੰਨ ਹਜ਼ਾਰ।
ਹਾਂ, ਤੇ ਐਸਸੀ, ਐਸਟੀ ਤੇ ਈਡਬਲਯੂਐਸ ਕੈਟਾਗਰੀ ਲਈ ਇਹ ਹੈ ਚੌਵੀ ਸੌ ਰੁਪਏ।
ਚੌਵੀ ਸੌ ਰੁਪਏ।
ਇਹਦੇ ਵਿੱਚ ਇੱਕ ਖਾਸ ਗੱਲ ਇਹ ਵਾ ਕਿ ਐਸਸੀ ਐਸਟੀ ਉਮੀਦਵਾਰ ਜੇਕਰ ਇਮਤਿਹਾਨ ਵਿੱਚ ਬੈਠਦੇ ਨੇ ਤਾਂ ਉਹਨਾਂ ਦੀ ਇਹ ਫੀਸ ਵਾਪਸ ਕਰ ਦਿੱਤੀ ਜਾਵੇਗੀ।
ਅੱਛਾ, ਇਹ ਵਧੀਆ ਗੱਲ ਹੈ। ਤੇ ਦਿਵਿਆਂਗਜਨ ਲਈ?
ਜਿਹੜੇ ਪੀਡਬਲਯੂਬੀਡੀ ਉਮੀਦਵਾਰ ਨੇ, ਉਹਨਾਂ ਲਈ ਕੋਈ ਫੀਸ ਨਹੀਂ ਹੈ, ਉਹਨਾਂ ਨੂੰ ਫੀਸ ਤੋਂ ਛੋਟ ਹੈ।
ਠੀਕ। ਤੇ ਤਾਰੀਖਾਂ, ਫਾਰਮ ਕਦੋਂ ਤੋਂ ਕਦੋਂ ਤੱਕ ਭਰੇ ਜਾਣੇ ਨੇ?
ਆਨਲਾਈਨ ਅਰਜ਼ੀਆਂ ਸ਼ੁਰੂ ਹੋ ਗਈਆਂ ਨੇ ਬਾਈ ਜੁਲਾਈ ਦੋ ਹਜ਼ਾਰ ਪੱਚੀ ਤੋਂ ਤੇ ਆਖਰੀ ਤਾਰੀਖ ਹੈ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ।
ਹਾਂਜੀ।
ਇਸ ਸਮੇਂ ਦਾ ਖਾਸ ਧਿਆਨ ਰੱਖਣਾ ਪੈਣਾ ਹੈ।
ਬਿਲਕੁਲ, ਗਿਆਰਾਂ ਅਗਸਤ ਸ਼ਾਮ ਪੰਜ ਵਜੇ ਤੱਕ। ਸਮਾਂ ਘੱਟ ਹੀ ਹੁੰਦਾ ਹੈ ਅਕਸਰ।
ਅੱਛਾ, ਤੇ ਇਮਤਿਹਾਨ ਦੀਆਂ ਤਾਰੀਖਾਂ? ਤੁਸੀਂ ਕਿਹਾ ਸੀ ਦੋ ਪੜਾਵ ਨੇ।
ਹਾਂ, ਦੋ ਪੜਾਅ ਨੇ। ਸਟੇਜ ਇੱਕ, ਜਿਹੜਾ ਪ੍ਰੀਲਿਮਿਨਰੀ ਹੈ, ਉਹ ਚੌਦਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਹੋਵੇਗਾ।
ਸਤੰਬਰ 'ਚ। ਤੇ ਸਟੇਜ ਦੋ?
ਤੇ ਸਟੇਜ ਦੋ, ਜਿਹੜਾ ਮੇਨ ਇਮਤਿਹਾਨ ਹੈ, ਉਹ ਉਸੇ ਮਹੀਨੇ ਸਤਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਹੋਵੇਗਾ।
ਓਕੇ, ਮਤਲਬ ਦੋਵਾਂ ਪੇਪਰਾਂ 'ਚ ਬਹੁਤਾ ਫਰਕ ਨਹੀਂ, ਲਗਭਗ ਦੋ ਹਫ਼ਤਿਆਂ ਦਾ। ਇਹ ਦੋ ਪੜਾਵੇ ਸਿਸਟਮ ਕਿਉਂ ਹੁੰਦਾ ਹੈ ਆਮ ਤੌਰ ਤੇ?
ਦੇਖੋ, ਨੌਰਸੈਟ ਵਿੱਚ ਉਮੀਦਵਾਰ ਬਹੁਤ ਜ਼ਿਆਦਾ ਹੁੰਦੇ ਨੇ, ਤਾਂ ਇਹ ਦੋ ਪੜਾਵਾਂ ਵਾਲਾ ਸਿਸਟਮ ਇੱਕ ਤਰ੍ਹਾਂ ਨਾਲ ਵੱਡੀ ਭੀੜ ਵਿੱਚੋਂ ਵਧੇਰੇ ਯੋਗ ਉਮੀਦਵਾਰਾਂ ਨੂੰ ਛਾਂਟਣ ਲਈ ਤੇ ਫਿਰ ਉਹਨਾਂ ਦੀ ਡੂੰਘੀ ਪਰਖ ਕਰਨ ਲਈ ਬਣਾਇਆ ਗਿਆ ਲੱਗਦਾ ਹੈ।
ਹੂੰ, ਸਮਝ ਆਉਂਦੀ ਹੈ। ਤਾਂ ਸਟੇਜ ਇੱਕ ਬਾਰੇ ਥੋੜਾ ਹੋਰ ਦੱਸੋ, ਅ, ਇਹ ਸਿਰਫ ਕੁਆਲੀਫਾਈਂਗ ਹੈ, ਹੈ ਨਾ?
ਹਾਂਜੀ, ਬਿਲਕੁਲ। ਸਟੇਜ ਇੱਕ ਸਿਰਫ ਕੁਆਲੀਫਾਈਂਗ ਪੇਪਰ ਹੈ। ਇਸ ਦੇ ਨੰਬਰ ਫਾਈਨਲ ਮੈਰਿਟ ਵਿੱਚ ਨਹੀਂ ਜੁੜਨੇ।
ਠੀਕ, ਤੇ ਇਹਦਾ ਪੈਟਰਨ ਕੀ ਹੈ?
ਇਹ ਨੱਬੇ ਮਿੰਟ ਦਾ ਹੋਵੇਗਾ, ਯਾਨੀ ਡੇਢ ਘੰਟਾ। ਸੌ ਬਹੁਚੋਣਵੇਂ ਪ੍ਰਸ਼ਨ ਐਮ ਸੀ ਕਿਊ ਹੋਣਗੇ, ਕੁੱਲ ਸੌ ਅੰਕਾਂ ਦੇ।
ਸੌ ਸਵਾਲ, ਨੱਬੇ ਮਿੰਟ।
ਹਾਂ, ਇਹਨਾਂ ਸੌ ਸਵਾਲਾਂ ਵਿੱਚੋਂ ਅੱਸੀ ਸਵਾਲ ਤਾਂ ਹੋਣਗੇ ਨਰਸਿੰਗ ਸਿਲੇਬਸ ਦੇ।
ਓਕੇ।
ਤੇ ਬਾਕੀ ਵੀਹ ਸਵਾਲ ਹੋਣਗੇ ਜਨਰਲ ਨੌਲੇਜ ਤੇ ਐਪਟੀਟਿਊਡ ਦੇ।
ਅੱਛਾ, ਮਤਲਬ ਅੱਸੀ ਪਰਸੈਂਟ ਨਰਸਿੰਗ ਤੇ ਵੀਹ ਪਰਸੈਂਟ ਜਨਰਲ।
ਨੈਗੇਟਿਵ ਮਾਰਕਿੰਗ ਹੈ?
ਹਾਂਜੀ, ਹੈਗੀ ਆ। ਹਰ ਗਲਤ ਜਵਾਬ ਲਈ ਇੱਕ ਤਿਹਾਈ ਅੰਕ ਕੱਟਿਆ ਜਾਵੇਗਾ।
ਓ, ਧਿਆਨ ਰੱਖਣਾ ਪੈਣਾ ਹੈ।
ਬਿਲਕੁਲ। ਇੱਕ ਹੋਰ ਖਾਸ ਗੱਲ, ਸਟੇਜ ਇੱਕ ਦਾ ਪੇਪਰ ਪੰਜ ਭਾਗਾਂ ਵਿੱਚ ਵੰਡਿਆ ਹੋਵੇਗਾ ਤੇ ਹਰ ਭਾਗ ਲਈ ਅਠਾਰਾਂ ਮਿੰਟ ਦਾ ਸਮਾਂ ਤੈਅ ਹੋਵੇਗਾ। ਤੁਸੀਂ ਇੱਕ ਭਾਗ ਤੋਂ ਦੂਜੇ ਤੇ ਜਾ ਸਕਦੇ ਹੋ, ਪਰ ਸਮਾਂ ਹਰ ਭਾਗ ਲਈ ਫਿਕਸ ਹੈ।
ਅਠਾਰਾਂ ਮਿੰਟ ਪ੍ਰਤੀ ਭਾਗ, ਇਹ ਥੋੜਾ ਟ੍ਰਿਕੀ ਹੋ ਸਕਦਾ ਹੈ। ਮਤਲਬ ਟਾਈਮ ਮੈਨੇਜਮੈਂਟ ਬਹੁਤ ਜ਼ਰੂਰੀ ਹੈ।
ਬਹੁਤ ਜ਼ਿਆਦਾ। ਇਹ ਇੱਕ ਤਰ੍ਹਾਂ ਦੀ ਸਪੀਡ ਤੇ ਐਕਿਊਰੇਸੀ ਦੋਵਾਂ ਦੀ ਪਰਖ ਹੈ।
ਤਾਂ ਸਟੇਜ ਇੱਕ ਪਾਸ ਕਰਨ ਤੋਂ ਬਾਅਦ ਸਟੇਜ ਦੋ ਆਉਂਦਾ ਹੈ। ਇਹਦੇ ਬਾਰੇ ਦੱਸੋ, ਇਹੀ ਅਸਲ ਮੈਰਿਟ ਬਣਾਏਗਾ।
ਹਾਂਜੀ, ਬਿਲਕੁਲ। ਅੰਤਿਮ ਚੋਣ ਸਿਰਫ ਸਟੇਜ ਦੋ ਦੇ ਅੰਕਾਂ ਦੇ ਆਧਾਰ ਤੇ ਹੋਵੇਗੀ।
ਠੀਕ। ਇਸ ਦਾ ਪੈਟਰਨ ਕੀ ਹੈ?
ਸਟੇਜ ਦੋ ਦਾ ਸਮਾਂ ਜ਼ਿਆਦਾ ਹੈ, ਇੱਕ ਸੌ ਅੱਸੀ ਮਿੰਟ, ਯਾਨੀ ਪੂਰੇ ਤਿੰਨ ਘੰਟੇ।
ਤਿੰਨ ਘੰਟੇ।
ਹਾਂ, ਤੇ ਸਵਾਲ ਵੀ ਜ਼ਿਆਦਾ ਨੇ, ਇੱਕ ਸੌ ਸੱਠ ਐਮ ਸੀ ਕਿਊ, ਕੁੱਲ ਇੱਕ ਸੌ ਸੱਠ ਅੰਕਾਂ ਦੇ।
ਇੱਕ ਸੌ ਸੱਠ ਸਵਾਲ, ਇੱਕ ਸੌ ਸੱਠ ਅੰਕ, ਇੱਕ ਸੌ ਅੱਸੀ ਮਿੰਟ।
ਬਿਲਕੁਲ, ਤੇ ਇਹਦੇ ਵਿੱਚ ਸਾਰੇ ਦੇ ਸਾਰੇ ਇੱਕ ਸੌ ਸੱਠ ਸਵਾਲ ਨਰਸਿੰਗ ਸਿਲੇਬਸ ਨਾਲ ਸੰਬੰਧਿਤ ਹੋਣਗੇ।
ਅੱਛਾ, ਇੱਥੇ ਜਨਰਲ ਨੌਲੇਜ ਨਹੀਂ? ਨਹੀਂ, ਸਟੇਜ ਦੋ ਵਿੱਚ ਜਨਰਲ ਨੌਲੇਜ ਜਾਂ ਐਪਟੀਟਿਊਡ ਨਹੀਂ ਹੈ, ਪਰ ਇਹਨਾਂ ਨੇ ਖਾਸ ਲਿਖਿਆ ਹੈ ਕਿ ਸਵਾਲ ਕੇਸ ਸਿਨਾਰੀਓ ਆਧਾਰਿਤ ਹੋਣਗੇ।
ਕੇਸ ਸਿਨੈਰੀਓ, ਮਤਲਬ ਪ੍ਰੈਕਟੀਕਲ ਹਾਲਾਤਾਂ ਵਾਲੇ ਸਵਾਲ।
ਹਾਂਜੀ, ਜਿਵੇਂ ਅਸਲ ਵਿੱਚ ਹਸਪਤਾਲ ਵਿੱਚ ਕੰਮ ਕਰਦੇ ਹੋਏ ਸਥਿਤੀਆਂ ਆਉਂਦੀਆਂ ਨੇ, ਉਹਨਾਂ ਤੇ ਆਧਾਰਿਤ ਸਵਾਲ ਹੋਣਗੇ। ਇਹ ਉਮੀਦਵਾਰ ਦੀ ਕਲੀਨਿਕਲ ਜੱਜਮੈਂਟ ਤੇ ਸਮੱਸਿਆ ਹੱਲ ਕਰਨ ਦੀ ਯੋਗਤਾ ਨੂੰ ਪਰਖਣ ਲਈ ਹੁੰਦਾ ਹੈ।
ਇਹ ਤਾਂ ਕਾਫੀ ਅਹਿਮ ਹੈ। ਇੱਥੇ ਵੀ ਨੈਗੇਟਿਵ ਮਾਰਕਿੰਗ ਹੈ?
ਹਾਂ, ਇੱਥੇ ਵੀ ਹੈ, ਸੇਮ, ਤੇਰਾਂ ਅੰਕ ਹਰ ਗਲਤ ਜਵਾਬ ਲਈ ਕੱਟਿਆ ਜਾਵੇਗਾ।
ਠੀਕ। ਤੇ ਇਹ ਵੀ ਭਾਗਾਂ ਵਿੱਚ ਵੰਡਿਆ ਹੋਇਆ?
ਹਾਂ, ਸਟੇਜ ਦੋ ਦਾ ਪੇਪਰ ਚਾਰ ਭਾਗਾਂ ਵਿੱਚ ਵੰਡਿਆ ਹੋਵੇਗਾ ਤੇ ਹਰ ਭਾਗ ਲਈ ਪੰਤਾਲੀ ਮਿੰਟ ਦਾ ਸਮਾਂ ਹੋਵੇਗਾ।
ਓਕੇ, ਪੰਤਾਲੀ ਮਿੰਟ ਪ੍ਰਤੀ ਭਾਗ, ਠੀਕ ਹੈ। ਤਾਂ ਫਿਰ ਸਟੇਜ ਇੱਕ ਤੋਂ ਸਟੇਜ ਦੋ ਵਿੱਚ ਕਿੰਨੇ ਕੁ ਲੋਕ ਜਾਂਦੇ ਨੇ?
ਨੋਟਿਸ ਮੁਤਾਬਿਕ ਸਟੇਜ ਇੱਕ ਪਾਸ ਕਰਨ ਵਾਲੇ ਉਮੀਦਵਾਰ, ਜਿਹੜੇ ਕੁੱਲ ਸੀਟਾਂ ਦਾ ਲਗਭਗ ਪੰਜ ਗੁਣਾ ਹੋਣਗੇ ਹਰੇਕ ਸ਼੍ਰੇਣੀ ਵਿੱਚ, ਉਹ ਸਟੇਜ ਦੋ ਵਿੱਚ ਬੈਠਣ ਦੇ ਯੋਗ ਹੋਣਗੇ।
ਪੰਜ ਗੁਣਾ, ਠੀਕ ਹੈ। ਤੇ ਇਹ ਕੁਆਲੀਫਾਈਂਗ ਮਾਪਦੰਡ ਕੀ ਨੇ ਦੋਵਾਂ ਲਈ? ਮਤਲਬ ਘੱਟੋ-ਘੱਟ ਕਿੰਨੇ ਨੰਬਰ ਚਾਹੀਦੇ?
ਸਟੇਜ ਇੱਕ ਲਈ ਪਰਸੈਂਟਾਈਲ ਦੇ ਹਿਸਾਬ ਨਾਲ ਕੁਆਲੀਫਾਈ ਕਰਨਾ ਪੈਣਾ ਹੈ। U R E W S ਲਈ ਪੰਜਾਹ ਪਰਸੈਂਟਾਈਲ, O B C ਲਈ ਪੰਤਾਲੀ ਪਰਸੈਂਟਾਈਲ ਤੇ S C S T ਲਈ ਚਾਲੀ ਪਰਸੈਂਟਾਈਲ।
ਪਰਸੈਂਟਾਈਲ, ਨਾ ਕਿ ਪ੍ਰਤੀਸ਼ਤ।
ਹਾਂ, ਸਟੇਜ ਇੱਕ ਲਈ ਪਰਸੈਂਟਾਈਲ, ਪਰ ਸਟੇਜ ਦੋ ਵਿੱਚ ਜਿੱਥੋਂ ਮੈਰਿਟ ਬਣਨੀ ਹੈ, ਉੱਥੇ ਘੱਟੋ-ਘੱਟ ਪ੍ਰਤੀਸ਼ਤ ਅੰਕ ਚਾਹੀਦੇ ਨੇ। U R E W S ਲਈ ਪੰਜਾਹ ਪਰਸੈਂਟ, O B C ਲਈ ਪੰਤਾਲੀ ਪਰਸੈਂਟ ਤੇ S C S T ਲਈ ਚਾਲੀ ਪਰਸੈਂਟ।
ਠੀਕ ਹੈ। ਤੇ P W B D ਉਮੀਦਵਾਰਾਂ ਲਈ?
ਉਹਨਾਂ ਲਈ ਹਰ ਸ਼੍ਰੇਣੀ ਵਿੱਚ ਪੰਜ ਪਰਸੈਂਟ ਦੀ ਛੋਟ ਹੈ, ਦੋਵਾਂ ਪੜਾਵਾਂ ਦੇ ਕੁਆਲੀਫਾਈਂਗ ਮਾਪਦੰਡਾਂ ਵਿੱਚ।
ਚੰਗਾ। ਹੋਰ ਕੋਈ ਜ਼ਰੂਰੀ ਗੱਲਾਂ ਜਿਹੜੀਆਂ ਉਮੀਦਵਾਰਾਂ ਦੇ ਧਿਆਨ ਵਿੱਚ ਹੋਣੀਆਂ ਚਾਹੀਦੀਆਂ?
ਹਾਂ, ਕੁਝ ਹੋਰ ਗੱਲਾਂ ਨੇ, ਜਿਵੇਂ ਕਿ ਅਰਜ਼ੀ ਸਿਰਫ ਆਨਲਾਈਨ ਹੀ ਭਰਨੀ ਹੈ, ਹੋਰ ਕੋਈ ਤਰੀਕਾ ਨਹੀਂ।
ਓਕੇ।
ਤੇ ਫੋਟੋ, ਦਸਤਖਤ ਤੇ ਖੱਬੇ ਅੰਗੂਠੇ ਦਾ ਨਿਸ਼ਾਨ, ਇਹ ਬਿਲਕੁਲ ਸਹੀ ਸਾਈਜ਼ ਤੇ ਫਾਰਮੈਟ ਵਿੱਚ ਅਪਲੋਡ ਕਰਨੇ ਨੇ, ਜਿਵੇਂ ਨਿਰਦੇਸ਼ ਦਿੱਤੇ ਗਏ ਨੇ। ਗਲਤੀ ਹੋਣ ਤੇ ਫਾਰਮ ਰੱਦ ਹੋ ਸਕਦਾ ਹੈ।
ਹਾਂ, ਇਹ ਬਹੁਤ ਧਿਆਨ ਨਾਲ ਕਰਨ ਵਾਲਾ ਕੰਮ ਹੁੰਦਾ ਹੈ।
ਨਾਲੇ ਜੇ ਕੋਈ ਉਮੀਦਵਾਰ ਪਹਿਲਾਂ ਤੋਂ ਕਿਸੇ ਸਰਕਾਰੀ ਨੌਕਰੀ ਵਿੱਚ ਹੈ, ਤਾਂ ਉਹਨਾਂ ਨੂੰ ਇੰਟਰਵਿਊ ਜਾਂ ਜੁਆਇਨਿੰਗ ਵੇਲੇ N O C ਯਾਨੀ ਨੋ ਆਬਜੈਕਸ਼ਨ ਸਰਟੀਫਿਕੇਟ ਦੇਣਾ ਪਵੇਗਾ।
ਐਨ ਓ ਸੀ ਲਾਜ਼ਮੀ ਹੈ, ਠੀਕ।
ਤੇ ਸਭ ਤੋਂ ਜ਼ਰੂਰੀ, ਵੱਖ-ਵੱਖ ਸ਼੍ਰੇਣੀਆਂ ਦੇ certificate, O B C, E W S, S C S T, P W B D, ਇਹ ਸਾਰੇ ਸਰਟੀਫਿਕੇਟ ਵੈਧ ਹੋਣੇ ਚਾਹੀਦੇ ਨੇ ਤੇ ਨਿਰਧਾਰਿਤ ਫਾਰਮੈਟ ਵਿੱਚ ਹੋਣੇ ਚਾਹੀਦੇ ਨੇ। ਖਾਸ ਕਰਕੇ O B C ਤੇ E W S certificate ਦੀ ਵੈਧਤਾ ਦੀ ਮਿਤੀ ਚੈੱਕ ਕਰਨੀ ਬਹੁਤ ਜ਼ਰੂਰੀ ਹੈ।
ਹਾਂ, ਇਹ ਸਰਟੀਫਿਕੇਟ ਵਾਲਾ ਮਸਲਾ ਅਕਸਰ ਉਲਝਾ ਦਿੰਦਾ ਹੈ।
ਅੱਛਾ, ਅ, ਇੱਕ ਹੋਰ ਗੱਲ ਸੀ ਸ਼ਾਇਦ ਸੀਟਾਂ ਦੇ ਰਾਖਵੇਂਕਰਨ ਬਾਰੇ।
ਹਾਂਜੀ, ਬਹੁਤ ਅਹਿਮ ਗੱਲ। ਜਿੰਨੇ ਵੀ AIIMS ਇਸ ਨੋਰਸੈਟ ਨੌਂ ਵਿੱਚ ਹਿੱਸਾ ਲੈ ਰਹੇ ਨੇ, ਉਹਨਾਂ ਵਿੱਚ ਅੱਸੀ ਪ੍ਰਤੀਸ਼ਤ ਸੀਟਾਂ ਔਰਤਾਂ ਲਈ ਰਾਖਵੀਆਂ ਨੇ ਤੇ ਵੀਹ ਪ੍ਰਤੀਸ਼ਤ ਸੀਟਾਂ ਮਰਦਾਂ ਲਈ।
ਅੱਸੀ ਵੀਹ ਦਾ ਅਨੁਪਾਤ, ਇਹ ਵੀ ਧਿਆਨ ਰੱਖਣ ਵਾਲੀ ਗੱਲ ਹੈ। ਕਾਫੀ ਕੁਝ ਹੈ ਯਾਦ ਰੱਖਣ ਲਈ।
ਹਾਂਜੀ, ਬਿਲਕੁਲ। ਜੇ ਸਾਰੀ ਗੱਲ ਨੂੰ ਸਮੇਟੀਏ ਤਾਂ AIIMS NORCET ਨੌਂ ਇੱਕ ਬਹੁਤ ਹੀ, ਕਹਿ ਲੋ, ਸਖਤ ਮੁਕਾਬਲੇ ਵਾਲੀ ਪ੍ਰੀਖਿਆ ਹੈ, ਪਰ ਇਹਦੀ ਸਾਰੀ ਪ੍ਰਕਿਰਿਆ ਕਾਫੀ ਸਪਸ਼ਟ ਤੇ ਸੰਗਠਿਤ ਹੈ।
ਹੂੰ
ਸਫਲ ਹੋਣ ਲਈ ਸਭ ਤੋਂ ਜ਼ਰੂਰੀ ਹੈ ਕਿ ਉਮੀਦਵਾਰ ਯੋਗਿਅਤਾ, ਸਾਰੀਆਂ ਤਾਰੀਖਾਂ, ਇਮਤਿਹਾਨ ਦਾ ਪੂਰਾ ਪੈਟਰਨ ਤੇ ਸਾਰੇ ਨਿਯਮਾਂ ਨੂੰ ਚੰਗੀ ਤਰ੍ਹਾਂ ਸਮਝਣ ਤੇ ਉਹਨਾਂ ਦੀ ਪਾਲਣਾ ਕਰਨ।
ਤੇ ਦਸਤਾਵੇਜ਼ ਵਗੈਰਾ ਪਹਿਲਾਂ ਹੀ ਤਿਆਰ ਰੱਖਣ। ਹਾਂ, ਬਿਲਕੁਲ, ਵੈਧ ਦਸਤਾਵੇਜ਼ ਸਮੇਂ ਸਿਰ ਤਿਆਰ ਰੱਖਣਾ ਬਹੁਤ ਜ਼ਿਆਦਾ ਮਹੱਤਵਪੂਰਨ ਹੈ ਤਾਂ ਕਿ ਐਨ ਮੌਕੇ ਤੇ ਕੋਈ ਪਰੇਸ਼ਾਨੀ ਨਾ ਹੋਵੇ।
ਬਿਲਕੁਲ ਸਹੀ ਕਿਹਾ। ਇੰਨੀ ਸਾਰੀ ਜਾਣਕਾਰੀ ਯਾਦ ਰੱਖਣਾ ਤੇ ਫਿਰ ਤਿਆਰੀ ਕਰਨੀ, ਇਹ ਖੁਦ 'ਚ ਹੀ ਇੱਕ ਵੱਡਾ ਕੰਮ ਹੈ।